ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣੇ ਨਵੇਂ ਮੈਂਬਰ ਸਾਹਿਬ ਇਹ ਹੈ ਜੀ।
ਅੱਛਾ, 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 ਠੀਕ ਹੈ, ਠੀਕ ਹੈ ਜੀ। ਹਾਂਜੀ ਚਾਚੀ ਜੀ, ਠੀਕ ਠਾਕ ਹੋ ਜੀ? ਯੂਥ ਟੀਮ ਕਿਵੇਂ ਆ? ਠੀਕ ਆ? ਯੂਥ ਦੀ ਲੋੜ ਆ ਆਪਾਂ ਨੂੰ। ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ।
ਮਿਲਾਤੇ ਨਾ ਪੁਰਾਣੇ ਸਾਥੀ ਸਾਰੇ।
ਹਾਂਜੀ, ਹਾਂਜੀ, ਹਾਂ।
ਇੱਕ ਮਿੰਟ।
ਚਲੋ ਠੀਕ ਆ।
ਚਰਨਜੀਤ ਆਜੋ, ਆਜੋ ਆਜੋ ਚਰਨਜੀਤ।
ਬਾਈ ਥੋੜੇ ਇੱਧਰ ਨੂੰ ਹੋ ਕੇ ਖੜ ਜਾਓ ਜੀ।
ਠੀਕ। ਠੀਕ ਹੈ ਜੀ।
ਜੇ ਸਾਡੇ ਪਿੰਡ ਦੇ ਕੰਮ ਕਰਾ ਦਿਓ, ਭਾਵੇਂ ਥੋੜੇ ਜਿਹੇ ਸ਼ੁਰੂ ਕਰਾ ਦਿਓ।
ਹਾਂ।
ਫੇਰ ਤਾਂ ਜਿਵੇਂ ਤੁਹਾਡੇ ਮਗਰ ਸਾਰਾ ਪਿੰਡ ਆ ਜੀ, ਤੇ ਨਹੀਂ ਤੁਹਾਨੂੰ ਨਾ ਮੈਂ ਸਿੱਧੀ ਗੱਲ ਦੱਸ ਦਿੰਦਾ, ਪਿੰਡ 'ਚ ਨਹੀਂ ਵੜਨ ਦੇਣਾ ਜੇ ਤਾਂ ਆਪਣਾ ਸਾਡੇ ਪਿੰਡ ਦਾ।
ਹਾਲੀ ਹਾਲੀ ਨਹੀਂ ਨਹੀਂ, ਹਾਲੀ ਹੀ ਹੋਇਆ ਪਿਆ ਜੀ, ਹਾਲੀ ਹੋਇਆ ਪਿਆ।
ਸਾਰੇ ਪਿੰਡਾਂ 'ਚ ਵਿਰੋਧ ਹੋਇਆ।
ਕੋਈ ਬੰਦਾ ਢਿੱਡ 'ਚ ਕਹਿੰਦਾ ਨਹੀਂ ਗਾ, ਕਹਿੰਦਾ।
ਸੱਚਾਈ ਹੈ ਬਿਲਕੁਲ।
ਹਾਂ, ਕੋਈ ਕਹਿੰਦਾ ਨਹੀਂ ਨਾ ਇਹ ਚੀਜ਼।
ਹਾਂ, ਤੁਹਾਡੇ ਸਾਰਾ ਪਿੰਡ ਲਾਇਆ, ਤੁਹਾਡੇ ਤੇ ਉਮੀਦਾਂ ਬਹੁਤ ਹੈ ਵੀ ਕਿਸੇ ਪਾਰਟੀ ਨਾਲ ਹੋਈ, ਵਧੀਆ ਬੰਦੇ ਆ।
ਸਹੀ ਗੱਲ।
ਜੋ ਸਾਡੀ ਡਿਊਟੀ ਦਾ
ਹਜੇ ਆਪਣੇ ਮਾਲਵੇ 'ਚ ਵਿਰੋਧ ਹੈ ਨਹੀਂ ਗਾ ਜੀ, ਆਪਾਂ ਬੰਦੇ ਆ ਜਿਹਨੂੰ ਬਚਾਈ ਰੱਖਦੇ ਤਾਂ ਵਧੀਆ।
ਪਰ ਅਸੀਂ ਜੇ ਸਾਨੂੰ ਉੱਧਰਲਾ ਮਿਲ ਗਿਆ, ਅਸੀਂ ਜਿੰਨਾ ਹੋਇਆ ਅਸੀਂ ਉਹਨਾਂ ਖਿੱਚ ਲਾਂਗੇ।
ਠੀਕ ਹੈ।
ਸਾਨੂੰ ਤਾਂ ਵੀ ਪਿੰਡ ਦੇ ਵਿੱਚ ਅਸੀਂ ਹੋਰ ਵੀ ਵਿਕਾਸ ਕਰਨੀ ਹੈ, ਸਾਨੂੰ ਤਾਂ ਜਿੰਨਾ ਵੱਧ ਤੋਂ
ਆਪਣਾ
ਪੰਚਾਇਤਾਂ ਬਣਨ ਤੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਹਲਕੇ ਦੇ ਇੰਚਾਰਜ ਜਸਵਿੰਦਰ ਸਿੰਘ ਜੀ ਨਾਗਰ ਸਾਹਿਬ, ਇਹਨਾਂ ਦਾ ਸਾਡੇ ਨਗਰ 'ਚ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹਨਾਂ ਦੇ ਨਾਲ ਪਹੁੰਚੇ ਸੋਨੀ ਸਰਪੰਚ ਤੇ ਇਹਨਾਂ ਦੇ ਹੋਰ ਟੀਮ ਦੇ ਸਾਥੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਪਿੰਡ ਦੀ ਪੰਚਾਇਤ ਤੇ ਪਤਵੰਤੇ ਸੱਜਣ ਜਿੰਨੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਲੰਮੇ ਸਮੇਂ ਤੋਂ ਆਪਣੇ ਸਾਰੇ ਹੀ ਮੈਂਬਰਾਂ ਨੂੰ ਜਾਂ ਮਤਲਬ ਸਾਰੇ ਨਗਰ ਨੂੰ ਹੀ ਪਤਾ ਹੈ ਕਿ ਲੰਬੇ ਸਮੇਂ ਤੋਂ ਪਿੰਡ ਦੇ ਵਿਕਾਸ ਦੇ ਵਿੱਚ ਬਹੁਤ ਪਛੜੇ ਹਾਂ। ਉਹਨੂੰ ਆਪਾਂ ਐਂ ਸਮਝ ਲਓ, ਆਪਾਂ 20 ਸਾਲ ਪਛੜ ਗਏ ਜਾਂ 15 ਸਾਲ ਪਛੜ ਗਏ, ਤਾਂ ਅੱਜ ਸਾਨੂੰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਉਮੀਦਾਂ ਸੀ ਵੀ ਅਸੀਂ ਉਹ ਜਿਹੜਾ ਪਿਛਲਾ ਪਛੜਾਪਣ ਉਹ ਕੱਢ ਕੇ ਅੱਗੇ ਵਧਾਂਗੇ। ਤਾਂ ਹੁਣ ਬੇਨਤੀ ਇਹੀ ਅਸੀਂ ਕਰਦੇ ਹਾਂ ਆਪਣਾ ਜਸਵਿੰਦਰ ਜੀ ਨੂੰ ਵੀ ਸਾਨੂੰ ਵੱਧ ਤੋਂ ਵੱਧ ਮਦਦ ਦਿੱਤੀ ਜਾਏ ਪਿੰਡ ਦੀ ਤੇ ਅਸੀਂ ਉਹ ਪੈਸਾ ਉਹੇ ਜਿਹੇ ਥਾਂ ਲਾਵਾਂਗੇ ਜਿੱਥੇ ਬੋਲੂਗਾ। ਵੀ ਕਈ ਵਾਰੀ ਹੁੰਦਾ ਪੈਸਾ ਲੱਗ ਜਾਂਦਾ, ਬੋਲਦਾ ਨਹੀਂ। ਇਹ ਤੋਂ ਪਹਿਲਾਂ ਦੋ ਕੰਮ ਅਸੀਂ ਕੀਤੇ ਆ ਪੰਚਾਇਤ ਨੇ, ਉਹ ਬੋਲਦੇ ਆ, ਦੱਸਦੇ ਆ ਵੀ ਪੰਚਾਇਤ ਨੇ ਕੰਮ ਕਰੇ ਆ। ਉਦੋਂ ਪਹਿਲਾਂ ਸਾਨੂੰ ਨਹੀਂ ਪਤਾ ਕਿਵੇਂ ਹੋਏ, ਕਿਵੇਂ ਨਾ ਹੋਏ, ਘੱਟ ਹੋਏ, ਵੱਧ ਹੋਏ, ਪਰ ਅਸੀਂ ਜਿਹੜਾ ਪੈਸਾ ਸਾਨੂੰ ਪਿੰਡ ਨੂੰ ਮਿਲੂਗਾ, ਅਸੀਂ ਉਹਨੂੰ ਸੁਚੱਜੇ ਢੰਗ ਦੇ ਨਾਲ ਵਰਤ ਕੇ ਵਧੀਆ ਮਤਲਬ ਸਾਡੀ ਪਾਰਟੀ ਦੀ ਸਾਖ ਬਣਾਵਾਂਗੇ।
ਪਾਣੀ ਨਿਕਾਸੀ ਪਾਣੀ ਦਾ
ਇਹਨਾਂ ਗੱਲਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਹੁਣ ਬੇਨਤੀ ਕਰੂੰਗਾ ਛਿੰਦਾ ਜੀ ਨੂੰ, ਮਤਲਬ ਆਪਣੇ ਨਾਲ ਰੂਬਰੂ ਹੋ ਕੇ ਆਪਣੇ ਮਤਲਬ ਦੱਸਣਗੇ ਪਾਰਟੀ ਦੇ ਬਾਰੇ ਤੇ ਫੰਡਾਂ ਦੇ ਬਾਰੇ ਵੀ ਕੀ ਸਾਡਾ ਪਿੰਡ ਨੂੰ ਦੇ ਸਕਦੇ।
ਬਹੁਤ ਹੀ ਸਤਿਕਾਰਯੋਗ ਪਿੰਡ ਦਿਉਣ ਦੇ ਪਤਵੰਤੇ ਸੱਜਣ, ਸਰਪੰਚ ਸਾਹਿਬ, ਬਰਾੜ ਸਾਹਿਬ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮੈਨੂੰ ਗੁਰਨਾਇਬ ਜੀ ਨੇ ਜਦੋਂ ਸਵੇਰੇ ਦੱਸਿਆ ਵੀਡੀਓ ਕਾਲ ਲਈ, ਉਸ ਦਿਨ ਮੈਂ ਸਵੇਰੇ ਜਾ ਰਿਹਾ ਸੀਗਾ ਪਿੰਡਾਂ ਦੇ ਵਿੱਚ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਜਲਦੀ ਤੋਂ ਜਲਦੀ ਉੱਠ ਕੇ ਹੀ ਪਿੰਡਾਂ 'ਚ ਨਿਕਲ ਜਾਵਾਂ, ਕਿਉਂਕਿ ਹਾਲਾਤ ਸਾਰੇ ਹਲਕੇ ਦੇ ਇੱਕੋ ਜਿਹੇ ਆ, ਸਾਰੇ ਪਿੰਡਾਂ ਦੇ, ਆਪਣੇ ਹਲਕੇ ਦੇ। ਸਰਪੰਚ ਸਾਹਿਬ ਨਾਲ ਵੀ ਮੇਰੀ ਗੱਲ ਹੁੰਦੀ ਰਹਿੰਦੀ ਹੈ, ਕਿਉਂਕਿ ਦਿਉਣ ਦਾ ਇਹ ਜਿਹੜਾ ਮਸਲਾ ਕਾਫੀ ਲੰਬੇ ਸਮੇਂ ਤੋਂ ਆ, ਇਹ ਜੋ ਪਾਣੀ ਦੀ ਨਿਕਾਸੀ ਦਾ। ਪਹਿਲਾਂ ਮੈਂ ਦੇਖਦਾ ਹੁੰਦਾ ਸੀ, ਜਦੋਂ ਪਿਛਲੀ ਸਰਕਾਰ ਸੀਗੀ ਉਦੋਂ ਦਾ ਵੀ ਇਹੀ ਚੱਲੀ ਆਉਂਦਾ ਸੀਗਾ। ਮੈਨੂੰ ਪਤਾ ਤਾਂ ਮੈਨੂੰ ਹਰੇਕ ਪਿੰਡ ਬਾਰੇ, ਹਲਕੇ ਦੇ ਬਾਰੇ ਮੈਨੂੰ ਪਤਾ। ਆਪਣਾ ਹਲਕਾ ਦੂਜੇ ਹਲਕੇ ਨਾਲੋਂ ਬਹੁਤ ਲੇਟ ਆ। ਕਿਸੇ ਕੋਲ 100 ਕਰੋੜ ਦੀ ਗ੍ਰਾਂਟ ਆ ਗਈ, ਕਿਸੇ ਕੋਲ 200 ਕਰੋੜ ਦੀ ਗ੍ਰਾਂਟ ਆ ਗਈ, ਪਰ ਆਪਣੇ ਕੋਲ ਇਹ ਕੁਝ ਵੀ ਨਹੀਂ ਆਇਆ ਆਪਣੇ ਹਲਕੇ 'ਚ। ਕਿਤੇ ਨਾ ਕਿਤੇ ਕੋਈ ਲੀਡਰਸ਼ਿਪ ਦੇ ਵਿੱਚ ਕਮੀ ਰਹੀ ਆ ਆਪਣੇ ਹਲਕੇ ਲਈ। ਮੇਰੇ ਲਈ ਬਹੁਤ ਵੱਡਾ ਚੈਲੰਜ ਆ, 64 ਪਿੰਡ ਆ ਤੇ ਹਾਲਾਤ ਬਹੁਤ ਮਾੜੇ ਆ ਪਿੰਡਾਂ ਦੇ ਵਿਕਾਸ ਦੇ। ਡਿਵੈਲਪਮੈਂਟ ਨਹੀਂ ਹੋਈ ਕਿਸੇ ਪਿੰਡ ਦੀ।
ਮੈਨੂੰ ਤੁਸੀਂ ਯਕੀਨ ਨਹੀਂ ਮੰਨੋਗੇ, ਅੱਜ ਪੂਰਾ ਮਹੀਨਾ ਹੋ ਗਿਆ ਇਹ ਜ਼ਿੰਮੇਵਾਰੀ ਮਿਲੇ ਨੂੰ, ਹਲਕਾ ਇੰਚਾਰਜ ਲੱਗੇ ਨੂੰ। ਜੇ ਮੈਂ ਨਹੀਂ ਕਿਸੇ ਪਿੰਡ ਪਹੁੰਚ ਸਕਦਾ ਤਾਂ ਮੇਰਾ ਦਿਮਾਗ ਜ਼ਰੂਰ ਚੱਲੀ ਜਾਂਦਾ ਹੁੰਦਾ ਵੀ ਫਲਾਨੇ ਪਿੰਡ ਦੀ ਫਲਾਨੀ ਗਲੀ ਆਏ ਆ ਤੇ ਫਲਾਨੀ ਗਲੀ ਆਏ ਆ, ਵੀ ਇੱਥੇ ਆਹ ਹਾਲਾਤ ਬਣੇ ਪਏ ਆ, ਇਸ ਪਿੰਡ ਦੇ ਆਹ ਹਾਲਾਤ ਬਣੇ ਪਏ ਆ। ਸੋ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਮੇਰੀ ਪੂਰੀ ਕੋਸ਼ਿਸ਼ ਆ, ਜੋ ਮੇਰੇ ਤੇ ਉਮੀਦ ਰੱਖੀ ਆ ਪਾਰਟੀ ਨੇ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਹਾਲਾਤ ਕਿਹੋ ਜਿਹੇ ਆ ਹਲਕੇ ਦੇ, ਤੇ ਮੈਂ ਪੂਰੀ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕਰੀ ਜਾਂਦਾ। ਸੋ ਮੈਨੂੰ ਪਾਸਾ ਲੈਣ ਨੂੰ ਵੀ ਰਾਤ ਨੂੰ ਇਹ ਹੁੰਦਾ, ਜਦੋਂ ਮੈਂ ਪ੍ਰੋਪਰ ਸੌਂਦਾ ਨਹੀਂ ਗਾ, ਮੇਰੇ ਦਿਮਾਗ ਚੱਲ ਪੈਂਦਾ ਨਾਲ ਵੀ ਕਿਹੜੇ ਪਿੰਡ ਦਾ ਕਿੱਥੋਂ ਵਿਕਾਸ ਕਰਨ ਵਾਲਾ, ਕਿਵੇਂ ਅਰੇਂਜ ਕਰਾਂਗੇ, ਫੰਡ ਅਰੇਂਜ ਕਰਾਂਗੇ, ਕਿਵੇਂ ਇਹਦਾ ਹੱਲ ਕਰ ਸਕਦਾ ਮੈਂ। ਪੂਰੀ ਕੋਸ਼ਿਸ਼ ਆ ਮੇਰੀ। ਜਦੋਂ ਹੁਣ ਮੈਨੂੰ ਕੱਲ੍ਹ ਪਤਾ ਸੀ ਵੀ ਪਾਣੀ ਦੀ ਨਿਕਾਸੀ ਦੀ ਬਹੁਤ ਵੱਡੀ ਪ੍ਰੋਬਲਮ ਆ ਦਿਉਣ ਪਿੰਡ ਦੀ। ਸੋ ਸਰਕਾਰ ਤਾਂ ਤੁਹਾਡੀ ਆਪਦੀ ਸਰਕਾਰ ਆ, ਤੁਸੀਂ ਚੁਣੀ ਆ, ਪਹਿਲੀ ਵਾਰ ਸਰਕਾਰ ਆਈ ਆ ਤੇ ਪੂਰੇ ਜੋਸ਼ ਨਾਲ ਸਰਕਾਰ ਆਈ ਆ, ਪਰ ਜਿਹੜੇ ਜੋਸ਼ ਨਾਲ ਤੁਸੀਂ ਸਰਕਾਰ ਲਿਆਂਦੀ ਆ, ਉਸ ਜੋਸ਼ ਨਾਲ ਅੱਗੋਂ ਸਰਕਾਰ ਦਾ ਰਿਸਪੌਂਸ ਨਹੀਂ ਮਿਲਿਆ ਆਪਣੇ ਹਲਕੇ ਦੇ ਵਿੱਚੋਂ, ਉਹ ਜਵਾਬ ਨਹੀਂ ਮਿਲਿਆ। ਸੋ ਕਿਤੇ ਨਾ ਕਿਤੇ ਇਹ ਪਾਰਟੀ ਨੇ ਮਹਿਸੂਸ ਕੀਤਾ। ਆਮ ਆਦਮੀ ਪਾਰਟੀ ਹਰੇਕ ਵਰਗ ਲਈ ਚਾਹੁੰਦੀ ਆ ਵੀ ਹਰੇਕ ਖੁਸ਼ਹਾਲ ਹੋਵੇ ਪੰਜਾਬ ਦਾ ਵਾਸੀ, ਚਾਹੇ ਤੁਹਾਡੇ ਬਜ਼ੁਰਗ ਆ, ਚਾਹੇ ਸਾਡੇ ਨੌਜਵਾਨ ਆ, ਕਿਸੇ ਵੀ ਖੇਤਰ ਨਾਲ ਸੰਬੰਧਿਤ ਆ। ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਹਰ ਹੀਲੇ ਪੰਜਾਬ ਨੂੰ ਇੱਕ ਬਹੁਤ ਵਧੀਆ ਖੁਸ਼ਹਾਲ ਸੂਬਾ ਬਣਾਉਣਾ ਚਾਹੁੰਦੀ ਹੈ। ਕੋਈ ਟਾਈਮ ਸੀ ਜਦੋਂ ਪੰਜਾਬ ਇੱਕ ਨੰਬਰ ਤੇ ਸੀ ਸਾਰੇ ਖੇਤਰਾਂ ਦੇ ਵਿੱਚ, ਚਾਹੇ ਕਿਸਾਨੀ ਦੇ ਵਿੱਚ ਲਾ ਲਓ, ਚਾਹੇ ਖੇਡਾਂ ਦੇ ਵਿੱਚ ਲਾ ਲਓ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਲਾ ਲਓ। ਪਰ ਅੱਜ ਸਾਡਾ ਜਿਹੜਾ ਪੰਜਾਬ ਆ ਉਹ ਕਿਤੇ ਨਾ ਕਿਤੇ ਬਾਕੀ ਸਟੇਟਾਂ ਨਾਲੋਂ ਬਹੁਤ ਮਗਰ ਚਲਾ ਗਿਆ। ਇਹ ਸਾਲ ਹੋ ਗਏ, ਜਿਹੜੀਆਂ ਹੋਰ ਸਟੇਟਾਂ ਸਾਡੇ ਨਾਲੋਂ ਕਿੰਨੀਆਂ ਅੱਗੇ ਲੰਘ ਗਈਆਂ। ਸਾਡੇ ਯੂਥ ਦਾ ਇੱਥੋਂ ਬਾਹਰ ਜਾਣ ਦਾ ਮਤਲਬ ਹੀ ਹੈ ਕੋਈ ਕੈਨੇਡਾ ਚਲਾ ਗਿਆ, ਕੋਈ ਆਸਟ੍ਰੇਲੀਆ ਚਲਾ ਗਿਆ, ਕੋਈ ਇੰਗਲੈਂਡ ਚਲਾ ਗਿਆ, ਉਹਨੂੰ ਆਪਦਾ ਲੱਗਦਾ ਨਹੀਂ ਸਾਡਾ ਕੋਈ ਇੱਥੇ ਸੋਚਣ ਵਾਲੇ ਕੋਈ ਹੈਗਾ ਕੁਛ ਸੋਚਣ ਵਾਸਤੇ। ਸਾਡੇ ਯੂਥ ਨੂੰ ਲੱਗਦਾ ਵੀ ਸਾਡੇ ਵਾਸਤੇ ਕੋਈ ਹੈ ਹੀ ਨਹੀਂ, ਆਪਦਾ ਭਵਿੱਖ ਇੱਥੇ ਸਮਝਦੇ ਨਹੀਂ ਵੀ ਸਾਡਾ ਇੱਥੇ ਭਵਿੱਖ ਵਧੀਆ। ਉਹਨਾਂ ਦੇਸ਼ਾਂ ਦੇ ਵਿੱਚ ਚਾਹੁੰਦੇ ਆ ਵੀ ਸਾਡਾ ਤਾਂ ਉੱਥੇ ਹੀ ਵਧੀਆ ਭਵਿੱਖ ਆ। ਹੁਣ ਦੇਖੋ ਕਿੰਨੀ ਵੱਡੀ ਇਹ ਸਾਡੇ ਸ਼ਹੀਦ ਭਗਤ ਸਿੰਘ ਹੋਰਾਂ ਨੇ ਹੋਰ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਉਹਨਾਂ ਦੀ ਆਤਮਾ ਕਿੰਨੀ ਰੋਂਦੀ ਹੋਊਗੀ ਵੀ ਜਿੰਨਾ ਤੁਸੀਂ ਆਜ਼ਾਦ ਕਰਾਇਆ, ਸਾਡਾ ਯੂਥ ਉੱਧਰ ਹੀ ਜਾ ਰਿਹਾ ਹੈਗਾ, ਉੱਥੇ ਹੀ ਆਪਦਾ ਭਵਿੱਖ ਸਮਝ ਰਿਹਾ ਵੀ ਸਾਡਾ ਭਵਿੱਖ ਇੱਥੇ ਹੀ ਸੁਰੱਖਿਅਤ ਆ।
ਸੋ ਇਹ ਬੜੀਆਂ ਸੋਚਣ ਦੀਆਂ ਗੱਲਾਂ। ਅੱਜ ਸਭ ਤੋਂ ਵੱਧ ਪੰਜਾਬ ਸਰਕਾਰ ਸਾਡੇ ਯੂਥ ਨੂੰ ਸੰਭਾਲਣ ਦੀ ਕੋਸ਼ਿਸ਼ ਕਰੀ ਜਾਂਦੀ ਹੈ, ਸਾਡੇ ਬੱਚਿਆਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਯੂਥ ਹਰੇਕ ਪਰਿਵਾਰ ਦਾ, ਸਮਾਜ ਦਾ, ਦੇਸ਼ ਦਾ ਭਵਿੱਖ ਹੁੰਦਾ, ਰੀੜ੍ਹ ਦੀ ਹੱਡੀ ਹੈ ਨੌਜਵਾਨ। ਜੇ ਸਾਡਾ ਨੌਜਵਾਨ ਚੰਗੇ ਪਾਸੇ ਜਾ ਰਿਹਾ ਤਾਂ ਸਾਡਾ ਦੇਸ਼ ਤਰੱਕੀ ਕਰੂਗਾ ਕਰੂਗਾ, ਉਹ ਪਰਿਵਾਰ ਵੀ ਤਰੱਕੀ ਕਰੂਗਾ, ਪਿੰਡ ਵੀ ਤਰੱਕੀ ਕਰੂਗਾ ਤੇ ਸਮਾਜ ਵੀ ਤਰੱਕੀ ਕਰਨੀ ਕਰਨੀ, ਜਿਹੜਾ ਸਾਡਾ ਯੂਥ ਸਹੀ ਪਾਸੇ ਚੱਲ ਰਿਹਾ। ਸੋ ਕਾਫੀ ਕੁਰੀਤੀਆਂ ਫੈਲੀਆਂ ਹੋਈਆਂ ਸਮਾਜ ਦੇ ਵਿੱਚ, ਸਾਡਾ ਕਈ ਵਾਰੀ ਯੂਥ ਉੱਧਰ ਤੁਰ ਪੈਂਦਾ। ਸੋ ਹੁਣ ਕੋਸ਼ਿਸ਼ ਕਰ ਰਹੇ ਹਾਂ, ਸਰਕਾਰ ਦੀ ਪੂਰੀ ਕੋਸ਼ਿਸ਼ ਨੂੰ ਦੂਰ ਕੀਤਾ ਜਾਵੇ, ਜਿਵੇਂ ਯੁੱਧ ਨਸ਼ਾ ਵਿਰੁੱਧ ਕੀਤਾ ਪੰਜਾਬ ਸਰਕਾਰ ਚੱਲੀ ਹੋਈ ਆ। ਮੈਂ ਇਹ ਨਹੀਂ ਕਹਿੰਦਾ ਵੀ 100% ਉਹ ਠੱਲ ਪੈ ਗਈ ਉੱਤੇ, ਇੱਕ ਡਰ ਪੈਦਾ ਹੋ ਗਿਆ, ਜਿਹੜੇ ਇਹੋ ਜਿਹੇ ਚੱਲ ਰਹੇ ਆ, ਸਮਾਜ ਨੂੰ ਖਰਾਬ ਕਰ ਰਹੇ ਆ ਲੋਕ, 70-75% ਜ਼ਰੂਰ ਫਰਕ ਪਿਆ। ਤਾਂ ਹਰੇਕ ਕਦਮ, ਹਰੇਕ ਸੋਚ ਸਰਕਾਰ ਦੀ, ਮੁੱਖ ਮੰਤਰੀ ਸਾਹਿਬ ਦੀ, ਭਗਵੰਤ ਮਾਨ ਜੀ ਦੀ ਇਹੀ ਹੈ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ। ਸੋ ਇਕੱਲੇ ਪੰਜਾਬ ਦਾ ਮੈਂ ਤੁਹਾਨੂੰ ਬੇਨਤੀ ਕਰੂੰਗਾ, ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ, ਆਪਣੀ ਸਾਰਿਆਂ ਜ਼ਿੰਮੇਵਾਰੀ ਬਣ ਜਾਂਦੀ ਹੈ ਜੋ ਸਰਕਾਰ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਚੰਗੇ ਕਦਮ ਜੋ ਵਧਾ ਰਹੇ ਆ, ਆਪਾਂ ਉਹਦਾ ਸਹਿਯੋਗ ਕਰੀਏ ਨਾਲ। ਸੋ ਮੀਂਹਾਂ ਦਾ ਟਾਈਮ ਆ, ਨਿਕਾਸੀ ਦੀ ਬੜੀ ਲੋੜ ਆ। ਸੋ ਮੈਂ ਵੀ ਇਹ ਚਾਹੁੰਦਾ ਸੀ ਵੀ ਮੈਂ ਪਿੰਡਾਂ ਵਿੱਚ ਜਾਵਾਂ ਤਾਂ ਕੁਛ ਨਾ ਕੁਛ ਦੇ ਕੇ ਆਵਾਂ, ਕਿਉਂਕਿ ਮਿਲੇ ਹੀ ਨਹੀਂ, 3-3 ਸਾਲ ਹੋ ਗਏ ਆ, ਪੰਚਾਇਤਾਂ ਬਣਿਆ ਨੂੰ ਵੀ ਸਾਲ ਦੇ ਕਰੀਬ ਹੋ ਗਿਆ, ਤਾਂ ਇਹ ਜਿਵੇਂ ਹੈਗਾ ਉਵੇਂ ਚੱਲੀ ਜਾਂਦਾ ਗਾ। ਸੋ ਮੈਨੂੰ ਪਤਾ ਲੱਗਿਆ ਸੀਗਾ ਵੀ ਜਿਹੜਾ ਸਭ ਤੋਂ ਵੱਧ ਇਸ ਟਾਈਮ ਜਿਹੜੀ ਲੋੜ ਆ ਦਿਆਉਣ ਨੂੰ, ਉਹਦਾ ਪੱਕਾ ਹੱਲ ਤਾਂ ਇਹੀ ਆ ਵੀ ਆਪਾਂ ਪਾਈਪਾਂ ਪਾ ਕੇ ਕੱਲ੍ਹ ਮੈਂ ਐਸਟੀਮੇਟ ਲਵਾਇਆ ਨਾਲ ਦੀ ਨਾਲ। ਜਦੋਂ ਮੈਨੂੰ ਸਾਜਨ ਜੀ ਦੀ ਕਾਲ ਆਈ, ਸਰਪੰਚ ਸਾਹਿਬ ਨਾਲ ਗੱਲ ਹੋਈ, ਮੋਹਤਬਰ ਬੰਦਿਆਂ ਨਾਲ ਹੋਰ ਵੀ ਮੇਰੀ ਗੱਲ ਹੋਈ, ਤਾਂ ਸਭ ਤੋਂ ਵੱਡੀ ਤਾਂ ਇਹੀ ਆ ਵੀ ਪਾਣੀ ਦੀ ਨਿਕਾਸੀ ਕਿਵੇਂ ਕੀਤੀ ਜਾਵੇ। ਉਹ ਮੈਨੂੰ ਲੱਗਦਾ 3-4 ਕਿਲੋਮੀਟਰ ਦਾ ਪ੍ਰੋਜੈਕਟ ਆ ਉਹ ਲੰਬਾ ਤੁਹਾਡਾ ਇੱਥੋਂ 4.5 ਕਿਲੋਮੀਟਰ ਦਾ ਜੀ। ਤੇ ਮੈਂ ਤਾਂ ਸਰਪੰਚ ਸਾਹਿਬ ਨੂੰ ਕਿਹਾ ਸੀ ਮੈਨੂੰ ਦੱਸ ਦਿਓ ਕਿ ਕਿੰਨਾ ਕੀ ਕੋਸਟ ਪੈਂਦੀ ਉਹਦੀ। ਤੇ ਸਾਡੇ ਆਈਡੀਆ ਮੁਤਾਬਕ ਉਹ ਸੀਗਾ ਵੀ 20-25 ਲੱਖ ਰੁਪਏ ਦਾ ਪ੍ਰੋਜੈਕਟ ਸੀਗਾ ਉਹ। ਸਰਪੰਚ ਸਾਹਿਬ ਹੋਰ ਪਾਸੋਂ ਵੀ ਅਰੇਂਜ ਕਰ ਰਹੇ ਆ, ਕਿਉਂਕਿ ਇਹ ਤਾਂ ਆਪਣੇ ਤੌਰ 'ਤੇ ਕੋਸ਼ਿਸ਼ ਕਰ ਹੀ ਰਹੇ ਆ, ਕਿਉਂਕਿ ਇਹ ਬੜੀ ਜ਼ਿੰਮੇਵਾਰੀ ਹੁੰਦੀ ਆ ਪੰਚਾਇਤ ਦੀ, ਪਿੰਡ ਨੂੰ ਜਵਾਬਦੇਹ ਹੁੰਦਾ, ਕਿਉਂਕਿ ਪਿੰਡ ਨੇ ਤਾਂ ਉਮੀਦ ਰੱਖਣੀ ਹੁੰਦੀ ਪਈ ਪੰਚਾਇਤ ਕੀ ਕਰੀ ਜਾਂਦੀ, ਸਰਪੰਚ ਸਾਹਿਬ ਕੀ ਕਰੀ ਜਾਂਦੇ ਆ। ਸੋ ਮੇਰੀ ਪੂਰੀ ਕੋਸ਼ਿਸ਼ ਆ ਮੈਂ ਤੁਹਾਡੇ ਪਿੰਡ ਦੇ ਨਾਲ ਨਾਲ ਖੜ੍ਹਾ ਹਰੇਕ ਦੁੱਖ ਤਕਲੀਫ ਦੇ ਵਿੱਚ। ਆਪਾਂ ਦਿਉਣ ਪਿੰਡ ਤੁਹਾਡਾ ਵੱਡਾ ਪਿੰਡ ਆ, ਬਹੁਤ ਸੁਲਝੇ ਹੋਏ ਲੋਕਾਂ ਦਾ ਪਿੰਡ ਆ, ਬੜਾ ਨਾਮ ਆ ਦਿਉਣ ਪਿੰਡ ਦਾ, ਸਿਆਣੇ ਲੋਕ ਆ ਇੱਥੋਂ ਦੇ।
ਸੋ ਮੈਂ ਤੁਹਾਨੂੰ ਇਸ ਨਿਕਾਸੀ ਲਈ 15 ਲੱਖ ਰੁਪਈਆ ਦੇ ਕੇ ਐਲਾਨ ਕਰਦਾ ਤੁਹਾਨੂੰ ਮੈਂ ਵੀ 15 ਲੱਖ ਰੁਪਈਆ ਤੁਹਾਨੂੰ ਦੇ ਕੇ ਜਾ ਰਿਹਾ। ਜੇ ਕਿਤੇ ਹੋਰ ਲੋੜ ਪਈ ਪਾਣੀ ਦੀ ਨਿਕਾਸੀ ਨੂੰ ਦੂਰ ਕਰਨ ਲਈ ਤਾਂ ਮੈਂ ਹਾਜ਼ਰ ਹਾਂ, ਆਪਾਂ ਕੋਈ ਨਹੀਂ ਕਰ ਲਾਂਗੇ। ਜਿੰਨਾ ਕੋਈ ਬਾਕੀ ਪਿੰਡਾਂ ਨੂੰ ਜਿਹੜਾ ਫੰਡ ਆਇਆ ਉਹਨੂੰ ਕੋਈ ਨੂੰ 5 ਲੱਖ ਦੇ ਰਿਹਾ, ਕੋਈ ਨੂੰ 7 ਲੱਖ ਦੇ ਰਹੇ ਆ, ਪਰ ਤੁਹਾਡਾ ਮਸਲਾ ਵੱਡਾ ਤੇ ਪੁਰਾਣਾ, ਤਾਂ ਕਰਕੇ ਤੁਹਾਨੂੰ 15 ਲੱਖ ਰੁਪਈਆ ਮੈਂ ਦੇ ਕੇ ਜਾ ਰਿਹਾ ਗਾ ਤੇ ਕੁਛ ਹੀ ਦਿਨਾਂ ਦੇ ਵਿੱਚ ਉਹ ਜਾਰੀ ਕਰ ਦਾਂਗੇ ਤੇ ਆਪਾਂ ਇਸ ਨੂੰ ਸਮੱਸਿਆ ਨੂੰ ਹੱਲ ਕਰ ਲਾਂਗੇ ਛੇਤੀ। ਤੇ ਹੌਲੀ ਹੌਲੀ ਜੇ ਕੋਈ ਹੋਰ ਵੀ ਜਿੰਨੀਆਂ ਹੈਗੀਆਂ ਤੁਹਾਡੀਆਂ ਡਿਮਾਂਡਸ ਹੈਗੀਆਂ, ਮੰਗਾਂ ਹੈਗੀਆਂ, ਉਹਨੂੰ ਵੀ ਆਪਾਂ ਛੇਤੀ ਪੂਰਾ ਕਰ ਦਾਂਗੇ, ਕਿਉਂਕਿ ਆਪਾਂ ਜੇ ਇਹਨਾਂ ਚੀਜ਼ਾਂ ਤੋਂ ਨਿਕਲਾਂਗੇ ਫੇਰ ਹੀ ਆਪਾਂ ਤਰੱਕੀ ਕਰਾਂਗੇ, ਫੇਰ ਹੀ ਆਪਾਂ ਵਧੀਆ ਸਮਾਜ ਨੂੰ ਆਪਾਂ ਸਿਰਜ ਸਕਦੇ ਹਾਂ। ਬੇਸਿਕ ਲੋੜਾਂ ਆਪਣੀਆਂ ਛੇਤੀ ਜਿੰਨਾ ਪੂਰੀਆਂ ਹੋਣਗੀਆਂ, ਮੇਰੀ ਕੋਸ਼ਿਸ਼ ਆ ਪੂਰੀ ਇਹ ਆਪਾਂ ਛੇਤੀ ਜਲਦ ਪੂਰਾ ਕਰ ਦਾਂਗੇ ਸਾਰੇ। ਸੋ ਆਪਾਂ ਸਾਰੇ ਰਲ ਮਿਲ ਕੇ ਪਹਿਲਾਂ ਪਿੰਡ ਨੂੰ ਵਧੀਆ ਬਣਾਉਣਾ, ਫਿਰ ਆਪਾਂ ਪੂਰੇ ਹਲਕੇ ਨੂੰ ਵਧੀਆ ਬਣਾਉਣਾ ਤੇ ਸਮਾਜ 'ਚ ਵਧੀਆ ਯੋਗਦਾਨ ਪਾਉਣਾ ਆਪਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੈਸੇ ਤਾਂ ਅੱਜ ਸੁਨਾਮ ਜਾ ਰਹੇ ਹਾਂ, ਉੱਧਰ ਤਿਆਰੀ ਕਰੀ ਜਾਂਦੇ ਆ ਕਿਉਂਕਿ ਅੱਜ ਕਾਨਫਰੰਸ ਆ। ਪੰਜਾਬ ਸਰਕਾਰ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਸ਼ਹੀਦ ਊਧਮ ਸਿੰਘ ਨਾਂ ਤੇ ਇੱਕ ਜੀਟੀ ਰੋਡ ਬਣਾ ਰਹੀ ਹੈ, ਅੱਜ ਉਹਦਾ ਉਦਘਾਟਨ ਆ। ਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਵੀ ਆ ਰਹੇ ਆ ਤੇ ਮੁੱਖ ਮੰਤਰੀ ਸਾਹਿਬ ਦੋਨੇ ਰਲ ਕੇ ਉਦਘਾਟਨ ਕਰ ਰਹੇ ਆ। ਸੋ ਅੱਜ ਆਪਣੇ ਹਲਕੇ ਦੇ ਵਿੱਚ ਵੀ ਲੋਕਾਂ 'ਚ ਬੜਾ ਉਤਸ਼ਾਹ, ਕਹਿੰਦੇ ਅਸੀਂ ਜਾ ਰਹੇ ਹਾਂ ਸਾਰੇ ਇਕੱਠੇ ਹੋ ਕੇ ਉੱਥੇ। ਸੋ ਅਸੀਂ 8 ਵਜੇ ਤੁਰਨਾ ਸੀ, ਸੋ ਉੱਧਰ ਦਾ ਸਾਰਾ ਸ਼ਡਿਊਲ ਬਣਿਆ ਹੋਇਆ, ਤਿਆਰੀ ਕਰੀ ਜਾਂਦੇ ਹੈਗੇ। ਸੋ ਵਿੱਚ ਦੀ ਆਹ ਮੈਨੂੰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਲੱਗਿਆ, ਮੈਂ ਕਿਹਾ ਪਹਿਲਾਂ ਤੁਹਾਡੇ ਕੋਲ ਰੂਬਰੂ ਹੋ ਜਾ, ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰ ਲਵਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ
ਇੱਕ ਬੇਨਤੀ ਹੈ ਜੀ ਸਾਡੀ।
ਹਾਂਜੀ ਹਾਂਜੀ।
ਸਾਡੇ ਛੱਪੜ ਜ਼ਰੂਰ ਕਢਾ ਦਿਓ ਜੀ।
ਹਾਂਜੀ।
ਛੱਪੜ ਜ਼ਰੂਰ ਕਢਾ ਦਿਓ ਸਾਡੇ, ਜਿੰਨੇ ਕੁ ਰੁਕੇ ਆ ਤਾਂ ਰੁਕੇ ਆ, ਜਿੰਨੇ ਕੁ ਖਾਲੀ ਆ ਉਹਨੂੰ ਕਢਾ ਦਿਓ।
ਹਾਂਜੀ।
ਛੱਪੜੀਆਂ ਸਾਡੀਆਂ, ਛੱਪੜੀਆਂ ਜਮਾਂ ਰੁਕੀਆਂ ਪਈਆਂ ਜੀ।
ਅੱਛਾ, ਡੂੰਘੇ ਕਰਾਉਣੇ ਜੀ। ਹਾਂਜੀ ਹਾਂਜੀ।
ਵੀ ਪਾਣੀ ਉਹ ਰੁਕ ਜੇ।
ਠੀਕ ਹੈ ਜੀ।
ਬੇਲੀਆਂ ਨਾਲ ਸਾਡਾ ਛੱਪੜ ਚੱਲਦਾ ਨਹੀਂ ਜੀ ਉਹਨਾਂ।
ਠੀਕ ਹੈ ਜੀ, ਠੀਕ ਹੈ।
ਪਾਣੀ ਪਿਆ, ਬੰਦ ਹੋਏ ਪਏ ਆ।
ਬਾਹਰਲਾ ਛੱਪੜ ਉਹਨਾਂ ਚੱਲਦਾ ਨਹੀਂ।
ਸਹੀ ਹੈ।
ਜੇ ਇੱਕ ਮੀਂਹ ਪੈ ਗਿਆ ਤੇ ਇਸ ਵਾਰ ਛਿੱਤਰ ਛਿੱਤਰੀ ਲੋਕ ਹੋਣਗੇ।
ਉਸੇ ਦੇ ਹੱਲ ਵਾਸਤੇ ਆਹ ਅੱਜ ਮਤਲਬ
ਮੈਂ ਇੰਨੀ ਕੁ ਬੇਨਤੀ ਹੈ ਮੇਰੀ।
ਜੇ ਪਾਣੀ ਪੈਪ ਪੈ ਗਈ ਨਿਕਾਸੀ ਦੀ, ਸਾਰਾ ਹੀ ਮਸਲਾ ਹੱਲ ਹੋਊਗਾ।
ਨਹੀਂ, ਪਾਈਪ ਜਿਹੜੀਆਂ ਛੱਪੜੀਆਂ ਉਹਨਾਂ 'ਚ ਪਾਈਪਾਂ ਨਹੀਂ ਨਾ ਪੈਂਦੀਆਂ, ਨਾ ਪਾਈਆਂ ਨਾ ਪੈਣਗੀਆਂ।
ਉਹ ਵੀ ਹੋ ਜਾਊਗਾ ਜੀ, ਕੋਈ ਗੱਲ ਨਹੀਂ।
ਮੈਂ ਇੰਨੀ ਬੇਨਤੀ ਹੈ।
ਕੋਈ ਨਹੀਂ।
ਦੋ ਵਾਰੀ ਦਰਖਾਸਤ ਡੀਸੀ ਸਾਹਿਬ ਨੂੰ ਭੇਜਤੀ ਜੀ ਅਸੀਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਆਪਾਂ ਹੁਣ ਕੋਈ ਨਹੀਂ, ਇਸੇ ਕੰਮ ਵਾਸਤੇ ਬੈਠੇ ਹਾਂ।
ਬਹੁਤ ਬਹੁਤ ਧੰਨਵਾਦ ਸੀ ਵੀ ਮੇਰੇ ਤੇ ਜੁੜਿਆ ਅੱਜ ਦੇ ਨਹੀਂ ਪਾਰਟੀ ਨਾਲ।
ਆਪਾਂ ਬਾਹਲੀ ਦੂਰ ਨਹੀਂ ਆਪਾਂ ਬਾਹਲੀ ਦੂਰ ਨਹੀਂ ਜਾਣ ਦੇ, ਇੱਥੇ ਕੰਮ ਚਲਾਵਾਂ, ਕੋਈ ਗੱਲ ਨਹੀਂ।
ਜਾਂਦਾ ਫਿਰ।
ਉਹ ਤੋਂ ਪਹਿਲਾਂ ਸਾਡੇ ਚੇਅਰਮੈਨ ਸੀ ਅੰਗਰੇਜ਼ ਸਿੰਘ ਗਿਰਜਾ, ਉਹਨੇ ਛੱਪੜ ਕੀ ਕੀਤਾ? ਉਹਨੇ ਕੁਝ ਨਹੀਂ ਕੀਤਾ, ਖਾ ਕੇ ਪੈਸੇ ਹੋ ਗਏ। ਮੁੱਦੇ ਤੇ ਜਾਵੜ ਤੁਸੀਂ ਜਿਹੜਾ ਮੁੱਦਾ ਉਹ ਕਰੋ ਨਾ।
ਕੱਲ ਜੀ ਲਗਭਗ ਦੇ
ਜਿਹੜਾ ਆਹ ਕੰਮ ਆ, ਇਹ ਹੋਣ ਵਾਲੇ ਸੁਧਾਰੋ ਆਪਾਂ।
ਚੱਲ ਚੁੱਪ ਕਰੋ।
ਮੀਂਹ ਆ ਜਾਂਦਾ ਨਾ, ਪਾਣੀ ਇੱਥੇ ਤੱਕ ਉਹ ਸਾਜਨ ਦੇ ਘਰ ਟੱਪ ਜਾਂਦਾ।
ਟੱਪ ਜਾਂਦਾ।
ਸਾਡੀ ਪਰਲੀ
ਇੱਕ ਪਰਲੀ ਪਾਸੇ ਗਲੀ, ਇੱਕ ਇੱਧਰ ਗਲੀ, ਤਿੰਨ ਗਲੀਆਂ,
ਜਿਹੜੇ ਘਰ ਨੀਵੇਂ ਆ, ਜਿਵੇਂ ਆਹ ਬਾਈ ਦਾ ਘਰ ਨੀਵਾਂ, ਇਹਦੇ ਅੰਦਰ ਥੋੜੇ ਜਿਹੇ ਨਾਲ ਹੀ ਉਹ ਹੋ ਜਾਂਦਾ।
ਹੀ ਵੜ ਗਿਆ ਪਾਣੀ।
ਘਰਾਂ ਦੇ ਵਿੱਚੋਂ ਨਿਕਲਣਾ ਵੀ ਮੁਸ਼ਕਲ ਹੈ ਜੀ
ਪਾਣੀ ਦਾ, ਤਾਂ ਘਰਾਂ ਨੂੰ ਵੀ ਮਤਲਬ ਉਹ ਹੋ ਜਾਂਦਾ।
ਤੁਹਾਨੂੰ ਹੋਰ ਕੀ ਲੱਗਦਾ ਵੀ ਕਿਵੇਂ ਨਿਕਾਸ ਨੂੰ ਪ੍ਰੋਪਰ ਹੈ ਤੁਹਾਡੇ ਆਪ ਦਾ?
ਜਿਵੇਂ ਬਾਈ ਜੀ ਕਹਿੰਦੇ
ਇੱਕ ਤਾਂ ਪ੍ਰੋਪਰ ਮੈਂ ਕੀਤਾ ਸੀ।
ਠੀਕ ਹੈ।
ਪਾਣੀ ਨਾਲ
ਇੱਕ ਵਾਰੀ ਫੌਰੀ ਤੌਰ ਤੇ ਆਪਾਂ ਸਰਪੰਚ ਸਾਹਿਬ ਕਿਉਂਕਿ ਮੀਂਹ ਦਾ ਟਾਈਮ ਦੁਬਾਰੇ ਮੀਂਹ ਤਾਂ ਕਦੋਂ ਵੀ ਆ ਸਕਦਾ। ਹਾਂਜੀ, ਜ਼ਮੀਨਾਂ ਚੱਲਣ ਲੱਗ।
ਮੀਂਹ ਆਏ ਨੂੰ 15 ਦਿਨ ਪਹਿਲਾਂ ਆਇਆ ਸੀ। ਉਹ ਹਜੇ ਗਲੀ ਸੁੱਕੀ ਨਹੀਂ ਆ, ਦੋਨੇ ਗਲੀਆਂ ਸੁੱਕੀਆਂ ਨਹੀਂ। ਅੱਧਾ ਘੰਟਾ ਹੀ 40 ਮਿੰਟ ਮੀਂਹ ਪਿਆ ਸੀ, ਠੀਕ ਹੈ, ਉਹਨਾਂ ਹੀ ਫਿਰ ਭਰ ਗਏ ਨਾਲ ਦੇ ਨਾਲ ਹੀ
ਆਪ ਕੋਈ ਗੱਲ ਨਹੀਂ, ਆਪਾਂ ਵੀਡੀਓ ਕਿਸਾਨਾਂ ਨੂੰ ਸਲਾਹ ਕਰ ਲੈਂਦੇ ਹਾਂ, ਠੀਕ ਹੈ। ਇੱਕ ਵਾਰੀ ਮੈਂ ਸਰਪੰਚ ਸਾਹਿਬ ਨੂੰ ਛੋਟੀ ਜਿਹੀ ਰਕਮ ਜਿਹੜੀ 15 ਲੱਖ ਰੁਪਏ ਦੇ ਚੱਲਿਆ, ਠੀਕ ਹੈ, ਤੁਹਾਡੀ ਨਗਰ ਪੰਚਾਇਤ ਲਈ। ਤੇ ਤੁਸੀਂ ਜਿਵੇਂ ਇੱਕ ਵਾਰੀ ਆਪਦੇ ਹਿਸਾਬ ਨਾਲ ਉਹਨੂੰ
ਬਾਈ ਮਾੜਾ ਜਿਹਾ ਇਹ ਪੁੱਛੋ, ਜਿੱਦਾਂ ਪਹਿਲਾਂ ਮੀਂਹ ਆਇਆ ਘਰਾਂ 'ਚ ਪਾਣੀ ਆਇਆ ਤੇ ਪੰਚਾਇਤ ਨੇ ਮੋਟਰ ਬੰਦ ਕਰਤੀ, ਉਹ ਕਦੋਂ ਕਰ ਉਹਦੇ ਨੇ ਘਰਾਂ 'ਚ ਪਾਣੀ ਆਉਂਦਾ?
ਧਿਆਨ ਦਿਆ ਕਰੋ ਕਿ ਕੀ ਗੱਲ ਹੋਈ ਸੀ
ਪਤਾ ਕੀ ਹੈ ਜੀ? ਪਤਾ ਇੱਕ ਮਿੰਟ ਸਰ ਜੀ, ਇਹ ਮੋਟਰ ਜਿਹੜੀ ਹੈ ਓਵਰਫਲੋ ਪਾਣੀ ਜਦੋਂ ਚੱਲ ਪਿਆ, ਇਹਦਾ ਉੱਪਰ ਦੀ ਚੱਲ ਪਿਆ, ਉਹ ਬਾਹਰ ਅਗਲੇ ਛੱਪੜ ਦਾ ਓਵਰਫਲੋ ਉਹ ਪੈਪ ਵਿੱਚ ਇੱਕ ਪੈਪ ਹੈ, ਇੱਕ ਪੈਪ ਦੇ ਵਿੱਚ ਦੋ ਮੋਟਰਾਂ ਨਹੀਂ ਚੱਲਦੀਆਂ।
ਛੱਪੜਾਂ ਦਾ ਪਾਣੀ
ਦੋ ਦਾ ਪਾਣੀ ਪੈਪ ਉਹ ਚੱਲਦੀ ਨਹੀਂ ਜੀ। ਮੋਟਰ ਚਲਾ ਦਿਆਂਗੇ, ਓਵਰਫਲੋ ਉੱਥੇ ਨਿਕਲੀ ਜਾਊ।
ਮੈਨੂੰ ਹੋਰ ਲੱਗਦਾ ਮੈਨੂੰ ਇਹ ਚੀਜ਼ ਵੀ ਇਹਨੂੰ ਪ੍ਰੋਪਰ ਆਪਾਂ ਪਲੈਨਿੰਗ ਨਾ ਕਰੀਏ ਸਾਰੀ ਜਿਹੜੀ ਗੱਲ ਕਰਨੀ ਹੈ ਹਨਾ, ਆਪਾਂ ਇਹ ਨਹੀਂ ਵੀ ਇਕੱਲਾ ਇੱਥੇ ਇੱਕ ਗਲੀ ਬਾਰੇ ਸੋਚਣਾ, ਸਾਰੇ ਸਿਸਟਮ ਬਾਰੇ ਸੋਚਣਾ।
ਬਿਲਕੁਲ ਜੀ।
ਆਸੇ ਪਾਸੇ ਸਾਰੀਆਂ ਗਲੀਆਂ
ਨਹੀਂ, ਮੇਰਾ ਕਹਿਣਾ
ਜ਼ਿਆਦਾ ਪ੍ਰੋਬਲਮ ਹੈ ਸਰ ਇਹ ਜਿਹੜੀ ਕਿ ਛੱਪੜ ਲਾਗੇ ਲਾਗੇ ਛੱਪੜ ਨਹੀਂ ਨੇੜੇ ਛੱਪੜ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੈ।
ਆਪਾਂ ਹਾਂ, ਉਹਨਾਂ ਨੂੰ ਜ਼ਿਆਦਾ
4 5 6 ਗਲੀਆਂ 'ਚ ਪਾਣੀ ਜਾਂਦਾ ਜੀ।
ਪਰ ਆਪਾਂ ਕਹਿੰਦੇ ਹਾਂ ਪੰਜ ਛੇ ਗਲੀਆਂ ਉਹ ਤਾਂ ਹੋਣ ਹੀ ਹੋਣ ਸਹੀ, ਪਰ ਆਪਾਂ ਪਲੈਨਿੰਗ ਇਹੋ ਜਿਹੀ ਬਣਾਈਏ ਵੀ ਆਪਾਂ ਨੂੰ ਵਧੀਆ ਪਿੰਡ ਨੂੰ ਸਾਰੇ ਪਾਸੋਂ ਸਿਸਟਮ ਸੈੱਟ ਕਰ ਲਈਏ, ਸਾਰੀਆਂ ਗਲੀਆਂ ਸੈੱਟ ਕਰ ਲਈਏ।
ਸਰ ਪਿੰਡ ਦਾ ਸਭ ਤੋਂ ਵੱਡਾ ਸਕੂਲ ਆ ਸਰਕਾਰੀ ਹਾਈ ਸਕੂਲ ਇੱਥੇ ਆ ਪ੍ਰਾਇਮਰੀ।
ਰਸਤਾ ਬੱਚਿਆਂ ਦਾ ਇੱਥੋਂ ਦੀ
ਉਹ ਬੱਚਿਆਂ ਦਾ
ਕੋਈ ਰਸਤਾ ਨਹੀਂ ਜੀ, ਹੁਣ ਵੀ ਅੱਜ ਵੀ ਦੇਖ ਲਓ ਜਾ ਕੇ।
ਆਹ ਨਾਲ ਸਕੂਲ ਦੇ ਹੁਣ ਦੇਖੋ ਇਹ ਮਹੀਨਾ ਬੰਦ ਰਹਿਣੀ ਆ ਗਲੀ ਮੇਨ, ਬੱਚਿਆਂ ਦਾ ਰਸਤਾ ਐ ਨਹੀਂ ਪਤਾ, ਜਿਹੜੇ ਇਧਰੋਂ ਬੱਚੇ ਆਉਂਦੇ ਆ ਉਹ ਪਿੰਡ ਦੇ ਦੂਜੇ ਪਾਸੇ ਦੇ ਹੋ ਕੇ ਇਹ ਰਸਤਾ ਮੇਨ ਹੈ ਬੱਚਿਆਂ ਦਾ, ਸਕੂਲ ਸਾਹਮਣੇ
ਪੈਰ ਪੂਰੀ ਸਲਿੱਪ ਆਣਾ ਜਦੋਂ
ਛੋਟੇ ਬੱਚੇ ਨਾਲ ਹੀ ਜਾ ਰਹੇ ਜੀ, ਇਹਦੇ ਨਾਲ ਹੀ ਘਰ।
ਇਹ ਬੰਦ ਹੋ ਜਾਂਦਾ ਜੀ।
ਆਪਣਾ ਮਤਲਬ ਇਹ ਹੈ ਵੀ ਇੱਕ ਵਾਰੀ ਪਿੰਡ ਦਾ ਉਹ ਜਿਹੜਾ ਛੱਪੜ ਦਾ ਕਰੀਏ ਪ੍ਰਬੰਧ ਆਪਾਂ ਪ੍ਰੋਪਰ।
ਜਦੋਂ ਅਸੀਂ ਬਾਹਰੋਂ ਚੱਕਾਂਗੇ ਪਾਣੀ ਜੀ, ਉਹ ਖਾਲੀ ਹੋਊਗਾ ਤਾਂ ਸਾਨੂੰ ਚੱਕ ਕੇ ਉੱਥੇ ਸੁੱਟਣਾ ਵੀ ਸੌਖਾ ਹੈ।
ਸੌਖਾ
ਸੌਖਾ ਹੈ।
ਇਸ ਤੋਂ ਅੱਗੇ ਛੱਪੜ ਆ ਨਾ ਜੀ, ਉਹ ਭਰਿਆ ਪਿਆ।
ਉਹ ਵੀ
ਉਦੋਂ ਅੱਗੇ ਫਿਰ ਉਹ ਨਿਕਾਸੀ ਅੱਗੇ ਮੇਨ ਰੋਡ ਆ ਗਿਆ।
ਨਿਕਾਸੀ ਨਿਕਾਸੀ ਦੇ ਅੱਗੇ ਰੁਕਦਾ ਮੇਨ ਕੰਮ।
ਉੱਥੇ ਵੀ ਨਾ 10 ਘਰ ਆ ਛੱਪੜ ਦੇ ਉੱਤੇ।
ਅੱਛਾ।
ਤੇ ਹੁਣ ਉਹ ਮੌਕੇ ਤੇ 2 ਕਿੱਲੇ ਹੋਣਾ ਹੈਗਾ।
ਠੀਕ ਹੈ।
ਉਹਦੀ ਪਟਾਈ ਕਰਾ ਕੇ ਜੀ ਪਾਸੇ ਜਿਹੜੀ ਜਗ੍ਹਾ ਵਿਹਲੀ ਪਈ ਹੈ ਜੀ, ਉੱਥੇ ਕਿਸੇ ਦਾ ਘਰ ਨਹੀਂ, ਕੁਝ ਨਹੀਂਗਾ।
ਠੀਕ ਹੈ ਜੀ।
ਆਪਾਂ ਵੀ ਉਹਦੇ ਮਸ਼ੀਨਾਂ ਲਾ ਕੇ ਪੱਟ ਕੇ ਉਹਦੇ 'ਚ ਪਾਣੀ ਪਿੰਡ ਦਾ ਖੜ ਸਕਦੇ।
ਉਹਨੂੰ ਥੋੜਾ ਜਿਹਾ ਪਟਾਈ ਕਰਵਾ।
ਪਟਾਈ
ਮੇਰਾ ਕਹਿਣਾ ਮਤਲਬ ਇਹ ਹੈ, ਦੇਖੋ ਤੁਸੀਂ ਮੋਤਬਰ ਬੰਦੇ ਖੜੇ ਆ, ਠੀਕ ਹੈ, ਤੇ ਆਪਾਂ ਕੰਮ ਕਰਾਉਣਾ, ਆਪਣੀ ਜ਼ਿੰਮੇਵਾਰੀ ਸਰਕਾਰ ਠੀਕ ਹੈ, ਜਿਵੇਂ ਤੁਹਾਡੇ ਮੈਂ ਕੋਲੇ ਹਾਜ਼ਰ ਰਹੂੰਗਾ, ਆਪਾਂ ਨੂੰ ਇਹ ਨਹੀਂ ਵੀ ਮੈਂ ਤੁਹਾਨੂੰ ਅੱਜ ਕਹਿ ਕੇ ਜਾ ਵੜਿਆ ਮੁੜ ਕੇ ਮੈਂ ਗੇੜਾ ਨਾ ਮਾਰੂ।
ਧੰਨਵਾਦ ਹੈ ਜੀ, ਧੰਨਵਾਦ ਕਰਦੇ ਹਾਂ।
ਆਪਾਂ ਰਲ ਮਿਲ ਕੇ ਜਿਵੇਂ ਮਸਲਾ ਹੱਲ ਹੁੰਦਾ, ਕਿਸੇ ਬੀਡੀਪੀ ਨੂੰ ਇੱਥੇ ਬੁਲਾਉਣਾ ਪਿਆ, ਕਿਸੇ ਅਫਸਰ ਨੂੰ ਬੁਲਾਉਣਾ ਪਿਆ, ਮੈਂ ਤੁਹਾਡੇ ਨਾਲ ਖੜਾ ਕੇ ਆਪਾਂ ਕੋਲੇ ਖੜ ਕੇ ਤੁਹਾਡੇ ਸਿਸਟਮ ਨੂੰ ਸੈੱਟ ਕਰਾਵਾਂਗੇ।
ਧੰਨਵਾਦ ਜੀ। ਠੀਕ ਹੈ ਜੀ।
ਜਿਵੇਂ ਹੋ ਸਕੇ ਆਪਾਂ ਪੂਰਾ
ਹਾਂਜੀ, ਬਸ ਪਿੰਡ ਦੇ ਵਿੱਚੋਂ ਜੇ ਵਿਕਾਸ
ਜੇ ਆਪਣੇ ਬੱਚਿਆਂ ਨੂੰ ਕੁਝ ਪ੍ਰੋਬਲਮ ਹੀ ਆ ਗਈ ਇੱਥੇ, ਫਿਰ ਆਪਾਂ ਕੀ ਕਰਨਾ?
ਹਾਂਜੀ, ਬਿਲਕੁਲ ਸਹੀ ਹੈ।
ਪਾਣੀ ਦੀ ਦਿੱਕਤ
ਆ ਬਿਮਾਰੀਆਂ ਦਾ ਘਰ ਹੀ ਆ ਜੀ, ਹੁਣ ਕਿੰਨੇ ਦਿਨ ਚੱਲੂ ਕੰਮ?
ਸੀਗੇ ਜਿਹੜੇ ਵਿੱਚ ਪਾਣੀ ਦੇ ਸੀਗੇ ਉਹ ਛੋਟੇ ਛੋਟੇ ਬੱਚੇ ਜਮਾ।
ਸੀੜੇ ਪਹਿਲਾਂ
ਸਰ, ਇੱਕ ਮੇਨ ਗੱਲ ਹੋਰ ਹੈ, ਇਹ ਪਾਣੀ ਖੜਨ ਕਰਕੇ ਨਾ ਇੱਕ ਪ੍ਰੋਬਲਮ ਪਾਣੀ ਦੀ ਨਹੀਂ ਕੱਲੀ। ਪਿਛਲੀ ਵਾਰ ਪਾਣੀ ਖੜਿਆ ਤਾਂ ਸਾਰੇ ਆ ਗਵਾੜ ਨੂੰ ਪਿੰਡ ਨੂੰ ਡੇਂਗੂ ਹੋ ਗਿਆ।
ਹਾਂ, ਬਿਮਾਰੀ ਨਾਲ ਲੱਗਦੀ ਹੈ।
ਇਧਰ ਤਾਂ ਪਾਣੀ ਨਾਲ ਹੋਣੀ ਹੋਣੀ ਬਿਮਾਰੀ।
ਮੈਂ ਮੰਨ ਲਓ ਏਅਰਪੋਰਟ ਜੌਬ ਕਰਦਾ ਤੇ ਮੈਂ ਮਹੀਨਾ ਪਿਆ ਰਿਹਾ ਘਰੇ। ਛੁੱਟੀ ਮੰਨ ਲਓ ਮੈਂ ਤਾਂ ਜੌਬ ਤੋਂ ਛੁੱਟੀ ਲੈ ਲਈ, ਜਿਹੜੇ ਬੰਦੇ ਮੰਨ ਲਓ ਊਂ ਰੁਜ਼ਗਾਰ ਵਾਲੇ ਆ, ਮਹੀਨਾ ਮਹੀਨਾ ਉਹ ਸਾਰੇ ਪਏ ਰਹੇ। ਹਰ ਕਿਸੇ ਦੇ ਘਰੇ ਡੇਂਗੂ ਸੀ, ਇਕੱਲੇ ਇਕੱਲੇ ਬੱਚੇ
ਮਕਾਨਾਂ ਦਾ ਵੀ ਨੁਕਸਾਨ ਹੁੰਦਾ।
ਇਹ ਸਿਰਫ ਪਾਣੀ ਖੜਨ ਕਰਕੇ ਬਿਮਾਰੀ ਵੀ ਫੈਲਦੀ ਹੈ ਬਹੁਤ ਜ਼ਿਆਦਾ।
ਕੰਧਾਂ 'ਚ ਪਾਣੀ ਵੜੀ ਜਾਂਦਾ, ਸਾਰਾ ਨੁਕਸਾਨ ਹੀ ਹੈ।
ਬਹੁਤ ਔਖਾ।
ਇਹ ਦੇਖੋ ਜੀ, ਕਈ ਤਾਂ ਮਤਲਬ ਪੰਚਾਇਤਾਂ ਨਹੀਂ ਕੰਮ ਕਰਦੇ ਚੱਜਾਂ ਢੰਗ ਨਾਲ। ਸਾਡੇ ਪਿੰਡ ਦੇ ਮੂੰਹ ਤੇ ਦੂਰ ਹੈ ਜੀ।
ਚਲ ਕੋਈ ਨਹੀਂ, ਆਪਣਾ ਆਪਾਂ ਇਕੱਲੇ ਕੋਈ ਨਹੀਂ, ਪੰਚਾਇਤਾਂ ਦਾ ਹੀ ਹੁੰਦਾ, ਫੰਡ ਪਿੱਛੋਂ ਆਏ।
ਹਾਂਜੀ ਹਾਂਜੀ।
ਜੇ
ਇਹ ਪੰਚਾਇਤਾਂ ਕੰਮ ਕਰਦੀਆਂ।
ਨਹੀਂ, ਫੰਡ ਆਉਂਦਾ ਜੀ, ਇਹਨਾਂ ਨੂੰ ਖਾ ਜਾਂਦੇ ਆ।
ਇਹਨਾਂ ਨੂੰ ਉੱਪਰੋਂ ਨਹੀਂ ਆਪਾਂ ਖਾਣ
ਜੋ ਇਹ ਤੋਂ ਪਹਿਲਾਂ ਕੁਝ ਵੀ ਹੋ ਗਿਆ ਕਰ ਗਿਆ, ਆਪਾਂ ਉਹਦੀ
ਆਪਾਂ ਹੁਣ ਅੱਗੇ ਦੇਖਣਾਗਾ, ਸੋਚਣਾ।
ਅੱਗੇ ਬਾਰੇ ਸੋਚਣਾ।
ਕੋਈ ਫੰਡ ਆਇਆ ਆਪਣੀ ਪੰਚਾਇਤ ਨੂੰ?
ਆਪਾਂ ਅੱਗੇ ਬਾਰੇ
ਪਿਛਲੀ ਵਾਰ ਆਇਆ, ਹੁਣ ਨਹੀਂ, ਪਿਛਲੀ ਵਾਰ ਆਇਆ।
ਨਹੀਂ।
ਸਿੰਘ ਜੀ, ਅੱਜ ਦਿਉਣ ਚ ਆਏ ਆ, ਮੌਕਾ ਦੇਖਣਾ ਆ, ਬਾਰਸ਼ਾਂ ਦੌਰਾਨ ਹਾਲਾਤ ਬੁਰੇ ਸੀਗੇ ਪਿੰਡ ਦਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਬਾਰਿਸ਼ਾਂ ਦਾ ਟਾਈਮ ਆ, ਇਹ ਪਿੰਡ ਦੇ ਆਉਣ ਦੀ ਸਮੱਸਿਆਵਾਂ ਇਹ ਅੱਜ ਦੇ ਨਹੀਂ, ਇਹ ਬਹੁਤ ਪੁਰਾਣੀ ਸਮੱਸਿਆ ਹੈ। ਕਿਉਂਕਿ ਮੈਂ ਪਹਿਲਾਂ ਵੀ ਦੇਖਦਾ ਜੋ ਸਰਕਾਰ ਹੋਰ ਸੀਗੀ ਤੇ ਹੁਣ ਵੀ ਇਹੀ ਹਾਲ ਆ ਪਿੰਡ ਵਾਸੀਆਂ ਦਾ ਵੀ ਬਹੁਤ ਬੁਰਾ ਹਾਲ ਆ, ਪਾਣੀ ਇੱਥੇ ਘਰਾਂ 'ਚ ਵੜ ਜਾਂਦਾ ਗਾ। ਸੋ ਮੈਨੂੰ ਕੱਲ ਜਦੋਂ ਪਤਾ ਲੱਗਿਆ, ਤੁਹਾਡੇ ਰਾਹੀਂ ਪਤਾ ਲੱਗਿਆ, ਹੋਰ ਭਰਾਵਾਂ ਨੇ ਵੀ ਫੋਨ ਕੀਤਾ ਇੱਥੋਂ, ਪਰ ਮੇਰਾ ਕੱਲ ਰੁਝੇਵਾਂ ਬੀਜੀ ਸੀਗਾ ਥੋੜ੍ਹਾ ਜਿਹਾ, ਆਸੇ ਪਾਸੇ ਜਾਣਾ ਸੀ ਪਿੰਡਾਂ ਦੇ ਵਿੱਚ ਮੈਂ। ਤੇ ਹੁਣ ਆਪਾਂ ਪ੍ਰੋਪਰ ਮੇਰੀ ਡਿਊਟੀ ਪ੍ਰੋਪਰ ਜਿਹੜੀ ਆਮ ਆਦਮੀ ਪਾਰਟੀ ਨੇ ਲਾਈ ਆ ਐਜ ਹਲਕਾ ਇੰਚਾਰਜ ਪਿੰਡ ਦਿਹਾਤੀ, ਮੇਰੀ ਪੂਰੀ ਕੋਸ਼ਿਸ਼ ਰਹੂਗੀ ਵੀ ਇਸ ਪਿੰਡ ਦੇ ਵਿੱਚ ਜੋ ਇੰਨੀ ਪੁਰਾਣੀ ਸਮੱਸਿਆਵਾਂ, ਜਿਵੇਂ ਪਹਿਲਾਂ ਸੰਗਤ ਸੀਗੀ, ਸੰਗਤ ਬਹੁਤ ਪੁਰਾਣੀ ਸੀਗੀ, ਉੱਥੇ ਵੀ ਹੱਲ ਕਰਕੇ ਆਏ ਆ ਕਿ ਪਾਈਪਾਂ ਵਗੈਰਾ ਕੰਮ ਸ਼ੁਰੂ ਹੋ ਗਿਆ। ਤੇ ਇੱਥੇ ਵੀ ਮੇਰੀ ਪੂਰੀ ਕੋਸ਼ਿਸ਼ ਹੈ ਜਿੰਨਾ ਜਲਦੀ ਹੋ ਸਕੇ, ਮੈਂ ਵਾਅਦਾ ਨਹੀਂ ਕਰਦਾ ਅੱਜ ਕੱਲ੍ਹ ਜਾਂ ਪਰਸੋਂ, ਪਰ ਜਿੰਨਾ ਛੇਤੀ ਹੋ ਸਕੇ ਇਹਨੂੰ ਪੂਰਾ ਜੜ ਤੋਂ ਖਤਮ ਕਰਾਂਗੇ ਇਸ ਸਮੱਸਿਆ ਨੂੰ ਤੇ ਸਿਰੇ ਲਾ ਕੇ ਆਪਾਂ ਸਾਹ ਲਵਾਂਗੇ।
ਠੀਕ ਹੈ ਸਰ, ਠੀਕ ਹੈ।
ਪਰਮਾਤਮਾ ਕਰੇ ਸੀਗਾ ਜਿਹੜੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਖਾਸ ਕਰਕੇ ਕਿਸੇ ਨੂੰ ਵੀ ਆ ਸਕਦੀ ਹੈ। ਇਹਨਾਂ ਪਾਣੀ ਜਿਹੜਾ ਪਾਣੀ ਖਰਾਬ ਹੁੰਦਾ, ਬਾਰਿਸ਼ ਦਾ ਪਾਣੀ ਖੜ ਜਾਂਦਾ, ਗਲੀਆਂ ਦਾ ਪਾਣੀ ਖੜ ਜਾਂਦਾ। ਸੋ ਮੇਰੀ ਕੋਸ਼ਿਸ਼ ਹੈ ਵੀ ਕੋਈ ਇਹਦੀ ਫੇਟ ਤੇ ਨਾ ਆਵੇ, ਕੋਈ ਬਿਮਾਰੀ ਦੀ ਫੇਟ ਤੇ ਨਾ ਆਵੇ, ਆਪਾਂ ਛੇਤੀ ਜਲਦ ਹੀ ਇਹਨੂੰ ਵਧੀਆ ਸਮੱਸਿਆਵਾਂ ਦਾ ਹੱਲ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਜ ਮੈਂ ਪੰਚਾਇਤ ਨੂੰ ਸਫਾਈ ਲਈ ਇਹ ਮੈंने 15 ਲੱਖ ਰੁਪਇਆ ਮੈਂ ਗ੍ਰਾਂਟ ਵਿੱਚੋਂ ਦੇ ਲਿਆ। ਇਹਨੂੰ ਆਪਦੇ ਹਿਸਾਬ ਨਾਲ ਤੁਸੀਂ ਲਾ ਲਓ, ਜੇ ਕਿਤੇ ਹੋਰ ਲੋੜ ਪਈ ਤਾਂ ਆਪਾਂ ਹੋਰ ਵੀ ਕੋਸ਼ਿਸ਼ ਕਰ ਲਾਂਗੇ। ਜਿੰਦੀ ਕੋਈ ਮੇਰੇ ਕੋਸ਼ਿਸ਼ ਕਰੂੰਗਾ ਵੀ ਇਹਨੂੰ ਵੱਧ ਤੋਂ ਵੱਧ ਇਸ ਪਿੰਡ ਦੀ ਸਮੱਸਿਆਵਾਂ ਨੂੰ ਜਿੱਥੇ ਕੋਈ ਆਪਾਂ ਨੂੰ ਫੰਡ ਦੀ ਹੋਰ ਲੋੜ ਵੀ ਤਾਂ ਆਪਾਂ ਦੇ ਦਾਂਗੇ।
ਠੀਕ, ਧੰਨਵਾਦ।
ਤੁਹਾਨੂੰ ਮਹਿਸੂਸ ਹੋਊਗਾ ਵੀ ਇਹ ਕੋਈ ਬੰਦਾ ਤੁਹਾਡਾ ਆਪਦਾ ਇੱਥੋਂ ਦਾ ਹੀ ਗਰਾਊਂਡ ਤੇ ਕੰਮ ਕਰਨ ਵਾਲਾ।
ਹਾਂਜੀ ਹਾਂਜੀ
ਹਾਂਜੀ।
ਮੈਂ ਇਹ ਤਾਂ ਹੈ ਨਹੀਂ ਇੱਥੋਂ ਜਾਵੜ ਮੁੜ ਕੇ ਆਉਣਾ ਹੀ ਨਹੀਂ ਮੈਂ।
ਬਿਲਕੁਲ।
ਤੇ ਮੈਂ ਤਾਂ ਤੁਸੀਂ ਮਗਰੋਂ ਆਇਆ ਕਰੂੰ, ਮੈਂ ਇੱਥੇ ਪਹਿਲਾਂ ਆਇਆ ਕਰੂੰ।
ਜਿੱਥੇ ਤੁਸੀਂ ਸਾਨੂੰ ਆਖੋਗੇ ਉੱਥੇ ਖੜਾਂਗੇ ਸਰ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਵੀਰ ਬਹੁਤ।